ਹਾਂਜੀ ਵਰਜੀ ਸਾਹਿਬ, ਇਹ ਜਿਹੜਾ ਪੁਲ ਬਣਿਆ, ਇਹਦੇ ਥੱਲੇ ਜਿਹੜੇ ਸ਼ਹਿਰ ਨੂੰ ਸੋਹਣਾ ਬਣਾਉਣ ਲਈ ਇਹ ਬੂਟੇ ਲਾਏ ਸੀਗੇ, ਇਹਨਾਂ ਦੀ ਹਾਲਤ ਦੇਖੋ, ਇਸ ਵੇਲੇ ਸਾਰੇ ਸੁੱਕ ਚੁੱਕੇ, ਕੋਈ ਪਾਣੀ ਨਹੀਂ ਇੱਥੇ ਪੈ ਰਿਹਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਜੀ ਇਸ ਲਈ?
ਵੈਸੇ ਪਹਿਲਾਂ ਤਾਂ A T C news channel ਦੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਪਿਆਰ ਭਰੀ। ਜਿਹੜਾ ਇਹ ਮਤਲਬ ਬੂਟਿਆਂ ਦੀ ਦਿਸ਼ਾ ਦੇਖ ਕੇ ਤਾਂ ਮਤਲਬ ਬੜਾ ਮਤਲਬ ਮਨ ਜਿਹੜਾ ਦੁਖੀ ਹੋ ਰਿਹਾ ਵੀ ਕਿਉਂਕਿ ਇਹ ਵੀ ਇੱਕ ਕੁਦਰਤੀ ਬਨਸਪਤੀ ਆ। ਜਦੋਂ ਇਹ ਬੂਟੇ ਲੱਗੇ ਆ, ਸਿਰਫ ਕੇਵਲ ਤੇ ਕੇਵਲ ਹੁਣ ਇਸ ਕਰਕੇ ਬੂਟੇ ਮਰ ਰਹੇ ਆ, ਸੁੱਕ ਰਹੇ ਆ ਵੀ ਇਹਨਾਂ ਦੀ ਜਿਹੜੀ ਆ ਦੇਖਭਾਲ ਨਹੀਂ ਹੋ ਰਹੀ, ਇਹਨਾਂ ਨੂੰ ਪ੍ਰੋਪਰ ਪਾਣੀ ਨਹੀਂ ਪੈ ਰਿਹਾ ਟਾਈਮ ਸਿਰ। ਤੇ ਲੇਕਿਨ ਮੈਨੂੰ ਬੜੇ ਦੁੱਖ ਨਾਲ ਇਹ ਕਹਿਣਾ ਪੈਂਦਾ ਆ, ਜਿਹੜੀ ਨੈਸ਼ਨਲ ਹਾਈਵੇ ਅਥਾਰਟੀ ਆ, ਜਿਹਨੇ ਇੱਥੇ ਸਾਡੇ ਸ਼ਹਿਰ 'ਚ ਪੁਲ ਦਾ ਨਿਰਮਾਣ ਕੀਤਾ, ਪਹਿਲਾਂ ਤਾਂ ਜਦੋਂ ਪੁਲ ਦੇ ਨਿਰਮਾਣ ਟਾਈਮ ਹੀ ਇਹ 'ਚ ਮਟੀਰੀਅਲ ਬਹੁਤ ਘਟੀਆ ਵਰਤਿਆ ਗਿਆ। ਇਹਨੂੰ ਕੋਈ ਤਕਨੀਕੀ ਤੌਰ ਤੇ ਮਤਲਬ ਬਣਾਇਆ ਨਹੀਂ ਗਿਆ ਜਿਸ ਤਰ੍ਹਾਂ ਬਾਕੀ ਪੰਜਾਬ ਦੇ ਵਿੱਚ ਬਾਕੀ ਜਿੰਨਾ ਮਤਲਬ ਫਲਾਈਓਵਰ ਬਣੇ ਆ। ਤੁਸੀਂ ਖਰੜ ਦੀ ਗੱਲ ਕਰ ਲਓ, ਫਗਵਾੜੇ ਦੀ ਗੱਲ ਕਰ ਲਓ, ਲੁਧਿਆਣੇ ਦੀ ਗੱਲ ਕਰ ਲਓ, ਤੇ ਜਿਹੜੇ ਸਾਡੇ ਪਿੱਲਰ ਜਿਹੜੇ ਆ ਮਤਲਬ ਤੇਈ ਤੇਈ ਚੌਵੀ ਚੌਵੀ ਫੁੱਟ ਚੌੜੇ ਜਿਹੜੇ ਪਿੱਲਰ ਬਣਾਤੇ ਆ, ਜਿਹਦੇ ਨਾਲ ਸਾਰੀ ਸਾਡੀ ਸੜਕ ਰੁਕ ਗਈ ਆ, ਜਿਹਦੇ ਨਾਲ ਟ੍ਰੈਫਿਕ ਦੀ ਬੜੀ ਸਮੱਸਿਆ ਆ। ਜਦ ਕਿ ਬਾਕੀ ਸ਼ਹਿਰਾਂ ਦੇ ਵਿੱਚ ਜਿੰਨੇ ਪਿੱਲਰ ਹੈ ਉਹ ਦਸ ਬਾਰਾਂ ਫੁੱਟ ਦੀ ਰੇਂਜ ਦੇ ਵਿੱਚ ਹੈਗੇ ਆ। ਤੇ ਇਹ ਕੇਵਲ ਤੇ ਕੇਵਲ ਸਾਰੇ ਮਤਲਬ ਸ਼ਹਿਰ ਦਾ ਦੂਜਾ ਹੋਇਆ। ਸੈਕਿੰਡ ਜਿਹੜੀ ਦੂਜੀ ਗੱਲ ਇਹ ਸੀਗੀ ਭਈ ਜਿਹੜਾ ਜੇ ਪੁਲ ਬਣ ਗਿਆ, ਜਿਹੜੀ ਉਹਨਾਂ ਖੱਜਲ ਖੁਆਰੀ ਹੋਈ, ਦੁਕਾਨਦਾਰਾਂ ਦਾ ਬਿਜ਼ਨਸ ਪ੍ਰਭਾਵਿਤ ਹੋਇਆ, ਉਹ ਬਾਅਦ ਦੀ ਗੱਲ ਆ। ਤੇ ਜਿਹੜੇ ਇੱਥੇ ਮਤਲਬ ਆਉਂਦੇ ਸੀਗੇ ਮਤਲਬ ਆਲੇ ਦੁਆਲੇ ਤੋਂ ਲੋਕ ਖਰੀਦੋ ਫਰੋਖਤ ਕਰਦੇ ਆਉਂਦੇ, ਉਹਨਾਂ ਨੂੰ ਕੋਈ ਜਗ੍ਹਾ ਖੜ੍ਹੀ ਕਰਨ ਦੇ ਲਈ ਚਲੋ ਪੁਲ ਥੱਲੇ ਕੋਈ ਮਾੜੀ ਰਾਹਤ ਮਿਲਦੀ ਸੀ, ਪਰ ਉਹ ਵੀ ਇੱਕ ਸਾਜ਼ਿਸ਼ ਤਹਿਤ ਇੱਥੇ ਬੂਟੇ ਲਗਾਏ ਗਏ। ਹੁਣ ਬੂਟੇ ਲੱਗਣ ਤੋਂ ਬਾਅਦ ਜਨਤਾ ਪਰੇਸ਼ਾਨ ਹੋ ਰਹੀ ਆ, ਟ੍ਰੈਫਿਕ ਦੀ ਸਮੱਸਿਆ ਜਿਹੜੀ ਆ ਇਸ ਵੇਲੇ ਸਿਰ ਚੜ੍ਹ ਕੇ ਬੋਲਦੀ ਆ, ਆਮ ਲੋਕਾਂ ਦੇ ਜਿਹੜਾ ਪ੍ਰਸ਼ਾਸਨ ਉਹ ਚਲਾਨ ਕਰ ਰਿਹਾ। ਲੇਕਿਨ ਜਿਹੜੇ ਸ਼ਹਿਰ ਨੂੰ ਸੁੰਦਰ ਬਣਾਉਣ ਦਾ ਜਿਹੜਾ ਸੁਪਨਾ ਦਿੱਤਾ, ਸਾਨੂੰ ਸਬਜ਼ ਬਾਗ ਦਿਖਾਇਆ, ਉਹਦੀ ਅੱਜ ਦਿਸ਼ਾ ਦੇਖ ਕੇ ਬੜਾ ਤਰਸ ਆ ਰਿਹਾ। ਤੇ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿ ਜੇ ਤੁਸੀਂ ਬੂਟੇ ਮਹਿੰਗੇ ਭਾਅ ਦੇ ਲਗਾਏ ਆ, ਇੱਥੇ ਤੁਸੀਂ ਇੰਨਾ ਖਰਚਾ ਕੀਤਾ, ਜਨਤਾ ਵੀ ਖੱਜਲ ਖੁਆਰ ਹੋ ਰਹੀ ਆ, ਲੇਕਿਨ ਇਹਨਾਂ ਦੀ ਦੇਖਭਾਲ ਤਾਂ ਕਰਾਓ। ਜੇ ਦੇਖਭਾਲ ਨਹੀਂ ਤੁਸੀਂ ਕਰ ਸਕਦੇ ਤਾਂ ਸਾਨੂੰ ਹੱਥ ਖੜ੍ਹੇ ਕਰ ਦਿਓ, ਕੋਈ ਗੱਲ ਨਹੀਂ, ਸਾਨੂੰ ਜਵਾਬ ਦਿਓ, ਫਿਰ ਅਸੀਂ ਇਹ ਸ਼ਹਿਰ ਵਾਸੀ ਜਿਹੜੇ ਆ ਜ਼ਿੰਮੇਵਾਰੀ ਨਿਭਾਉਂਦੇ ਆ ਤੇ ਇਹਨਾਂ ਬੂਟਿਆਂ ਨੂੰ ਅਸੀਂ ਮਰਨ ਨਹੀਂ ਦੇਣਾ ਚਾਹੁੰਦੇ। ਇਸ ਵੇਲੇ ਆਪਣੇ ਫਲਾਈਓਵਰ ਅਨਮੋਲ ਪੈਲਸ ਤੋਂ ਲੈ ਕੇ ਪਿੱਛੋਂ ਤੋਂ ਲੈ ਕੇ ਇੱਧਰ ਤੱਕ ਜਿਹੜਾ ਵੀ ਦੇਖਿਓ ਆਪਾਂ ਦੇਖਿਆ ਰਸਤਾ, ਸਾਰੇ ਬੂਟੇ ਜਿਹੜੇ ਬਹੁਤ ਬੁਰੀ ਤਰ੍ਹਾਂ ਸੁੱਕੇ ਪਏ ਆ। ਤੇ ਮੈਂ ਪ੍ਰਸ਼ਾਸਨ ਨੂੰ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਤੁਹਾਡੇ ਵਾਸਤੇ ਬੜਾ ਛੋਟਾ ਜਿਹਾ ਕੰਮ ਆ, ਵੀ ਇਹਨੂੰ ਜਿਹੜੀ ਨੈਸ਼ਨਲ ਹਾਈਵੇ ਅਥਾਰਟੀ ਆ ਉਹਨਾਂ ਨੂੰ ਸੂਚਿਤ ਕਰਕੇ ਇਹਨਾਂ ਨੂੰ ਜਲਦੀ ਤੋਂ ਜਲਦੀ ਬੂਟਿਆਂ ਨੂੰ ਪਾਣੀ ਲਵਾਇਆ ਜਾਵੇ। ਅਸੀਂ ਦੋ ਚਾਰ ਦਿਨ ਦਾ ਸਮਾਂ ਦਿੰਦੇ ਹਾਂ, ਨਹੀਂ ਤਾਂ ਅਸੀਂ ਸ਼ਹਿਰ ਵਾਸੀ ਬਾਲਟੀਆਂ ਚੱਕਾਂਗੇ ਤੇ ਬੂਟਿਆਂ ਨੂੰ ਪਾਣੀ ਪਿਆਵਾਂਗੇ।
ਪੁਲ ਜਿਹੜਾ ਪੁਲ ਦਾ ਪਾਣੀ ਹੈ ਜੀ, ਮੀਂਹ ਦਾ ਪਾਣੀ ਜਿਹੜਾ ਪੁਲ ਤੋਂ ਥੱਲੇ ਉਤਰਦਾ, ਉਹਦੇ ਨਾਲ ਵੀ ਬਹੁਤ ਬੁਰਾ ਹਾਲ ਹੁੰਦਾ ਹੈ। ਸਾਰੀ ਮਿੱਟੀ ਜਿਹੜੀ ਹਲਕੀ ਆ ਸੜਕ ਤੇ ਆਉਂਦੀ ਹੈ, ਉਹਦੇ ਨਾਲ ਕਈ ਵਾਰ ਦੁਰਘਟਨਾ ਵੀ ਕਾਫੀ ਹੋਈਆਂ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮਾਹੀ ਸਾਹਿਬ, ਗੱਲ ਤਾਂ ਇਹ ਆ ਵੀ ਜਦੋਂ ਇਹ ਪੁਲ ਤਕਨੀਕੀ ਤੌਰ ਤੇ ਬਣਿਆ ਨਹੀਂ ਹੈ, ਮੈਂ ਤਾਂ ਕਹਿੰਦਾ ਵੀ ਇਹ ਦੋ ਸ਼- ਇਹ ਛਰਾਟਾ ਪੈਂਦਾ, ਤਿੰਨ ਦਿਨ ਪੁਲ ਚੋਂਦਾ ਰਹਿੰਦਾ ਪਾਣੀ ਦਾ, ਤੇ ਉਹ ਤੋਂ ਬਾਅਦ ਮਤਲਬ ਇਹ ਆ ਵੀ ਜਿਹੜਾ ਪਾਣੀ ਮਤਲਬ ਇਹ ਦੀ- ਜਿਹੜੀ ਥੱਲੇ ਵਾਪਸੀ ਆ, ਉਹ ਪ੍ਰੋਪਰ ਢੰਗ ਨਾਲ ਨਹੀਂ ਹੋਈ। ਉਹ ਇਹੀ ਜਿਹੜਾ ਫਲਾਈਓਵਰ ਦੇ ਥੱਲੇ ਜਿਹੜੀ ਮਿੱਟੀ ਪਾਈ ਆ, ਇਹੀ ਖੁਰ ਖੁਰ ਕੇ ਮਤਲਬ ਸੜਕਾਂ 'ਚ ਜਾ ਰਹੀ ਆ, ਤੇ ਯਾਤਰੀ ਜਿਹੜੇ ਆ, ਮਤਲਬ ਇਹ ਆ ਸ਼ਹਿਰ ਵਾਸੀ ਆ, ਤਿਲਕ ਡਿੱਗਦੇ ਆ। ਬਹੁਤ ਵੱਡੇ ਵੱਡੇ ਹਾਦਸੇ ਹੋਏ ਆ। ਲੇਕਿਨ ਪ੍ਰਸ਼ਾਸਨ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਵੀ ਇਹਦਾ ਜੋ ਵੀ ਆ ਸੂਟੇਬਲ ਹੱਲ ਆ, ਉਹ ਸਨਮਾਨਯੋਗ ਹੱਲ ਕੱਢ ਕੇ ਸ਼ਹਿਰ ਵਾਸੀਆਂ ਨੂੰ ਜਿਹੜਾ ਸੁੱਖ ਦਾ ਸਾਹ ਦੇਣਾ ਚਾਹੀਦਾ। ਮੀਂਹ ਕਣੀ ਦੇ ਵਿੱਚ ਤਾਂ ਹਾਲਤ ਜਿਹੜੀ ਬੜੀ ਬਦ ਤੋਂ ਬਦਤਰ ਹੋ ਗਈ ਆ। ਪੁਲ ਬਣਨ ਤੋਂ ਪਹਿਲਾਂ ਅਜੇ ਅਸੀਂ ਸੌਖੇ ਸੀ, ਲੇਕਿਨ ਬਣਨ ਤੋਂ ਬਾਅਦ ਤਾਂ ਮਤਲਬ ਹਾਲਾਤ ਜਿਹੜੇ ਆ ਸ਼ਬਦਾਂ 'ਚ ਬਿਆਨ ਨਹੀਂ ਕੀਤੇ ਜਾ ਸਕਦੇ, ਇੰਨੇ ਭੈੜੇ ਹੋ ਗਏ ਨੇ।
ਪਹਿਲਾਂ ਤਾਂ ਨਰਿੰਦਰ ਮਾਹੀ ਜੀ ਦਾ ਔਰ A T C ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਰ ਵੇਲੇ ਸਮਾਜ ਦੇ ਹਿੱਤ ਦੇ ਲਈ ਇਕੱਲਾ ਹੀ ਆਪਣਾ ਚੈਨਲ ਨਹੀਂ ਚਲਾਉਂਦੇ, ਨਾਲ ਨਾਲ ਇਹ ਸਮਾਜ ਦੀ ਦੇ ਲਈ ਇਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਤੜਫਣ ਰਹਿੰਦੀ ਆ। ਕਾਰਨ ਆ ਕਿ ਦੇਖੋ, ਬਿਲਕੁਲ ਸਾਹਮਣੇ ਇਹਨਾਂ ਦਾ ਆਪਣਾ ਆਫਿਸ ਤੇ ਘਰ ਵੀ ਆ, ਤੇ ਜਦੋਂ ਇਹਨਾਂ ਨੂੰ ਇਹ ਰੋਜ਼ ਦੇਖਦੇ ਆ ਤੇ ਮਨ ਨੂੰ ਤਕਲੀਫ ਇਹਨਾਂ ਦੀ ਸੁਭਾਵਿਕ ਆ ਕਿ ਜਿਹੜੇ ਬੂਟੇ ਆ, ਜਿਨ੍ਹਾਂ ਦੇ ਵਿੱਚ ਵੀ ਆਪਾਂ ਕਹਿੰਦੇ ਜਾਨ ਆ, ਜਿਹੜੇ ਸਾਨੂੰ ਆਕਸੀਜਨ ਦਿੰਦੇ ਆ, ਔਰ ਉਹਦੇ ਕਰਕੇ ਅਸੀਂ ਵੀ ਪੂਰੇ ਵਰਲਡ ਵਾਈਜ਼ ਦਿਨ ਮਨਾਉਂਦੇ ਆ। ਸਰਕਾਰਾਂ ਤੇ ਲੱਖਾਂ ਹੀ ਤਰ੍ਹਾਂ ਦੇ ਜਿਹੜੇ ਹੈਗੇ ਆ ਸਮਾਗਮ ਕਰਕੇ ਪੈਸੇ ਖਰਚਦੀ ਆ। ਔਰ ਜਦੋਂ ਇਹ ਪੁਲ ਬਣੇ ਸੀਗੇ ਔਰ ਜਿਹੜਾ ਦੁਕਾਨਦਾਰ ਵੀਰਾਂ ਦਾ ਨੁਕਸਾਨ ਹੋਇਆ, ਉਹ ਤਾਂ ਹੋਇਆ ਹੀ ਆ। ਕਾਰਨ ਆ ਕਿ ਸਾਰਾ ਜੇ ਆਪਾਂ ਗੱਲ ਕਰੀਏ, ਪੂਰੇ ਸਿਸਟਮ ਹੀ ਖਰਾਬ ਹੋਣ ਕਰਕੇ ਇਹ ਜਿਹੜੀ ਆ ਤਕਲੀਫ ਜਿੱਥੇ ਰਾਹਗੀਰਾਂ ਨੂੰ, ਖਾਸ ਕਰਕੇ ਸਾਡਾ ਇਲਾਕਾ ਐਨ ਆਰ ਆਈ ਆ, ਹਰੇਕ ਬੰਦਿਆਂ ਦੇ ਘਰ 'ਚ ਦੇਖੋ ਪਰਮਾਤਮਾ ਨੇ ਉਹਨਾਂ ਨੂੰ ਸਮਰੱਥਾ ਦਿੱਤੀ ਆ ਗੱਡੀਆਂ ਦੀ, ਔਰ ਉਚਿਤ ਨਾ ਪ੍ਰਬੰਧ ਹੋਣ ਕਰਕੇ ਨਾ ਉਹ ਪਾਰਕਿੰਗ ਦੀ ਵਿਵਸਥਾ ਆ। ਪਰ ਜਿਹੜਾ ਅੱਜ ਦਾ ਮੇਨ ਮੁੱਦਾ ਅਸੀਂ ਇਹ ਬੂਟਿਆਂ ਦੇ ਸੰਬੰਧਿਤ ਦੇ ਵਿੱਚ ਗੱਲ ਕਰਦੇ ਆ ਵੀ ਨੈਸ਼ਨਲ ਅਥਾਰਟੀ ਨੂੰ ਚਾਹੀਦਾ ਵਾ, ਪਹਿਲੋਂ ਤਾਂ ਦੇਖਿਆ ਸੀ ਵੀ ਜਦੋਂ ਇਹ ਪੁਲ ਬਣਿਆ, ਜਿਹੜੀ ਬਾਰਿਸ਼ ਦਾ ਸੀ ਡਰੇਨਿੰਗ ਸਿਸਟਮ ਹੀ ਨਹੀਂ ਸੀਗਾ, ਔਰ ਸਾਰੇ ਦਾ ਸਾਰਾ ਪਾਣੀ ਜਿੱਥੇ ਇਹ ਬੂਟੇ ਇਹਨਾਂ ਨੇ ਲਾਏ ਆ ਔਰ ਪਾਣੀ ਇਹਦੇ ਵਿੱਚ ਭਰ ਗਿਆ। ਔਰ ਫਿਰ ਆਪਾਂ ਗੱਲ ਕਰਦੇ ਹਾਂ ਡੇਂਗੂ ਦੀ, ਤਾਂ ਪੂਰੇ ਦਾ ਪੂਰਾ ਛੱਪੜ ਦੇ ਰੂਪ ਇਹ ਧਾਰਨ ਕਰ ਗਿਆ ਸੀਗਾ। ਹੌਲੀ ਹੌਲੀ ਇਹਦਾ ਹੀ ਵਿਵਸਥਾ ਨਹੀਂ ਹੋਈ। ਫਿਰ ਜੇ ਇਹਨਾਂ ਨੇ ਆਲੇ ਦੁਆਲੇ ਮਾੜੇ ਮੋਟੇ ਇੱਕੋ ਕੱਢੇ ਤਾਂ ਉਹ ਸੜਕਾਂ ਤੇ ਪਾਣੀ ਆ ਗਿਆ। ਹੁਣ ਜੇ ਉਹ ਪਾਈਪ ਪਾਏ ਆ ਤਾਂ ਪਾਈਪ ਦਾ ਪਾਣੀ ਸੜਕਾਂ ਤੇ ਆਂਦਾ, ਜਦ ਕਿ ਪਾਈਪ ਦਾ ਪਾਣੀ ਇਹਨਾਂ ਬੂਟਿਆਂ ਨੂੰ ਜਾਣਾ ਚਾਹੀਦਾ ਸੀ। ਕਾਰਨ ਕਿ ਆਪਾਂ ਇੰਨੀਆਂ ਅਣਗਹਿਲੀਆਂ ਕਰਦੇ ਆ ਸਿਸਟਮ ਦੇ ਲਈ, ਔਰ ਜੇ ਇਹੀ ਚੰਗੀ ਤਰ੍ਹਾਂ ਵਿਵਸਥਾ, ਇਹੀ ਪਾਣੀ ਮੀਂਹ ਦਾ ਜਿਹੜਾ ਪਾਣਾ ਪਾਣਾ ਉਹ ਤਾਂ ਹੈਗਾ ਹੀ ਆ, ਇਹੀ ਪਾਣੀ ਇਹ ਬੂਟਿਆਂ ਨੂੰ ਲੱਗੇ ਤੇ ਉਸ ਤੋਂ ਬਾਅਦ ਇਹਦਾ ਡਰੇਨਿੰਗ ਸਿਸਟਮ ਹੋਵੇ, ਤਾਂ ਇਹ ਸ਼ਾਇਦ ਅੱਜ ਆਪਾਂ ਮੁੱਦਾ ਚੁੱਕਦੇ ਨਹੀਂ। ਔਰ ਮੈਂ ਸਰਦਾਰ ਦਿਲਬਾਗ ਸਿੰਘ ਬਾਗੀ, ਰੋਟਰੀ ਕਲੱਬ ਪ੍ਰਧਾਨ ਬੰਗਾ, ਔਰ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਜਿਹੜਾ ਹਰ ਵੇਲੇ ਸਮਾਜ ਦੇ ਲਈ ਤੜਫਦੇ ਰਹਿੰਦੇ ਆ। ਸਾਡੇ ਨਾਲ ਦਿਲਬਾਗ ਸਿੰਘ ਬਾਲੀਆ ਜੀ, ਸਾਡੇ ਆਦਰਨੀय ਭਾਈ ਸਾਹਿਬ ਨਾਲ ਖੜੇ, ਮੈਂ ਮਾਫੀ ਮੰਗਦਾ ਮੈਨੂੰ ਨਾਮ ਨਹੀਂ ਪਤਾ, ਸੁਖਜਿੰਦਰ ਸਿੰਘ ਜੀ।
ਸੁਖਜਿੰਦਰ ਸਿੰਘ।
ਔਰ ਇਹਨਾਂ ਸਭ ਦਾ ਹੀ ਕੱਲੀ ਇਹੀ ਨਹੀਂ ਆ, ਜਿੱਥੇ ਨੈਸ਼ਨਲ ਅਥਾਰਟੀ ਨੂੰ ਔਰ ਪ੍ਰਸ਼ਾਸਨ ਨੂੰ, ਬੰਗਾ ਨੂੰ ਵੀ, ਨਗਰ ਕੌਂਸਲ ਨੂੰ ਵੀ ਬੇਨਤੀ ਕਰਦੇ ਆ ਵੀ ਸੰਬੰਧਿਤ ਅਧਿਕਾਰੀਆਂ ਨੂੰ ਇਹਦੇ ਬਾਰੇ ਸੂਚਿਤ ਕੀਤਾ ਜਾਵੇ। ਤੇ ਥੋੜੇ ਆਉਣ ਵਾਲੇ ਦਿਨਾਂ 'ਚ ਬਾਗੀ ਸਾਹਿਬ ਨੇ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਆ। ਅਸੀਂ ਤਾਂ ਕਹਿ ਕਹਿ ਕੇ, ਅਸੀਂ ਦੋਨੇ ਹੀ ਕੌਂਸਲਰ ਹਾਂ ਜੀ ਸੀਗੇ, ਕਹਿ ਕਹਿ ਕੇ ਥੱਕ ਗਏ। ਬੰਗਿਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਲੋਕਾਂ ਦੇ ਲਈ ਬਾਥਰੂਮ ਦੀ ਉਚਿਤ ਵਿਵਸਥਾ ਹੀ ਨਹੀਂ ਹੈਗੀ। ਔਰ ਜੇ ਕਿਸੇ ਨੇ ਬਾਥਰੂਮ ਜਾਣਾ ਹੋਵੇ ਲੇਡੀਜ਼ ਨੇ ਕੁਝ, ਪੂਰੇ ਸ਼ਹਿਰ 'ਚ ਕੋਈ ਬਾਥਰੂਮ ਦੀ ਉਚਿਤ ਵਿਵਸਥਾ ਨਹੀਂ ਆ। ਬਾਲੀਆ ਜੀ ਨੇ ਵੀ ਕਈ ਵਾਰੀ ਕਿਹਾ, ਅਸੀਂ ਵੀ ਅਸੀਂ ਤਾਂ ਨਮੋਸ਼ ਹੋ ਕੇ ਘਰ ਬੈਠ ਗਏ। ਹੁਣ ਇੱਕ ਉਪਰਾਲਾ ਬਾਗ ਦਿਲਬਾਗ ਸਿੰਘ ਬਾਗੀ ਦੀ ਰਹਿਨੁਮਾਈ 'ਚ ਰੋਟਰੀ ਕਲੱਬ ਬੰਗਾ ਦੇ ਸਾਰੇ ਮੈਂਬਰਾਂ ਨੇ ਔਰ ਸਾਰੇ ਦੇ ਸਹਿਯੋਗੀਆਂ ਨੇ ਇੱਕ ਕੀਤਾ, ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ। ਆਉਣ ਵਾਲੇ ਸਮੇਂ 'ਚ ਲੱਗਦਾ ਵੀ ਬਾਗੀ ਸਾਹਿਬ ਦੀ ਜਿਹੜੀ ਮਿਹਨਤ ਆ ਉਹ ਰੰਗ ਲਾਊਗੀ। ਆਪਾਂ ਨੂੰ ਉਚਿਤ, ਚਾਹੇ ਉਹ ਨੈਸ਼ਨਲ ਅਥਾਰਟੀ ਵੀ ਇਹਨਾਂ ਦੇ ਪੁਲ ਦੇ ਥੱਲੇ ਜੇ ਵਿਵਸਥਾ ਹੋ ਸਕੇ ਜਾਂ ਜਿੱਥੇ ਵੀ ਇਹਨਾਂ ਨੇ ਪੂਰੀ ਇੱਕ ਮੁਆਇਨਾ ਕੀਤਾ ਪਿਛਲੇ ਦਿਨਾਂ 'ਚ, ਤੇ ਉਹ ਵੀ ਇੱਕ ਬਾਥਰੂਮ ਵੀ ਲੋਕਾਂ ਨੂੰ ਮਿਲੂਗੇ। ਤੇ ਇਹਨਾਂ ਬੂਟਿਆਂ ਦਾ ਵੀ ਅਸੀਂ ਆਸ ਕਰਦੇ ਹਾਂ ਵੀ ਨੈਸ਼ਨਲ ਅਥਾਰਟੀ ਸਾਡੀ ਗੱਲ ਦਾ ਧਿਆਨ ਲਊਗੀ, ਤਾਂ ਕਿ ਜੇ ਤੁਸੀਂ ਸਮਾਜ ਦੇ ਵਿੱਚ ਜਿਹੜੇ ਲੋਕ ਸੇਵਾ ਕਰਦੇ, ਆਪਣਾ ਟਾਈਮ ਕੱਢ ਕੇ ਦਸਵੰਧ ਕੱਢਦੇ ਆ, ਜੇ ਸਰਕਾਰਾਂ ਤੇ ਲੋਕਲ ਪ੍ਰਸ਼ਾਸਨ ਉਹਨਾਂ ਦਾ ਸਾਥ ਦੇਣ ਤਾਂ ਲੱਗਦਾ ਸਾਡਾ ਸਾਰਾ ਪੰਜਾਬ ਇਦਾਂ ਹੀ ਸੁੰਦਰ ਹਰਿਆ ਭਰਿਆ ਹੋਊਗਾ।
ਆਹ ਟਾਇਲਟ ਟਾਇਲਟ ਬਣਾਉਣ ਦੀ ਜ਼ਿੰਮੇਵਾਰੀ ਨੈਸ਼ਨਲ ਹਾਈਵੇ ਦੀ ਨਹੀਂ ਪਹਿਲਾਂ ਬਣਦੀ ਸੀ ਜੀ?
ਮਾਹੀ ਸਾਹਿਬ, ਤੁਹਾਡਾ ਬਹੁਤ ਧੰਨਵਾਦ। ਨਹੀਂ ਜੀ, ਦੇਖੋ ਬਣਦੀ ਤਾਂ ਨਗਰ ਕੌਂਸਲ ਬੰਗਾ ਦੀ ਹੋਈ ਆ, ਨੈਸ਼ਨਲ ਦੀ ਤਾਂ ਨਹੀਂ ਬਣਦੀ। ਇਹ ਤਾਂ ਨਗਰ ਕੌਂਸਲ ਬੰਗਾ ਦਾ ਹੀ ਨੂੰ ਚਾਹੀਦਾ ਹੈਗਾ ਆ। ਪਰ ਹੁਣ ਹਰਵੇਸ਼ ਵੇਲੇ ਗੱਲ ਆਉਂਦੀ ਸਾਡੇ ਕੋਲ ਵਿਵਸਥਾ ਨਹੀਂ ਹੈਗੀ। ਅਸੀਂ ਇਹੀ ਕਹਿੰਦੇ ਆ ਵੀ ਜਿਹੜੀ ਤੁਹਾਡੇ ਪੁਲ ਦੇ ਥੱਲੇ ਜੇ ਜਗ੍ਹਾ ਤੁਹਾਨੂੰ ਲੱਗਦਾ ਵੀ ਹੈਗੀਆਂ ਵਾ, ਉਹ ਉੱਥੇ ਕੋਈ ਉਚਿਤ ਪ੍ਰਬੰਧ ਕਰ ਦਿੱਤਾ ਜਾਵੇ ਜਿਹਦਾ ਡਰੇਨਿੰਗ ਸਿਸਟਮ ਵੀ ਠੀਕ ਹੋਵੇ, ਕਿਉਂਕਿ ਉਹਨਾਂ ਨੂੰ ਫਾਰਮੈਲਿਟੀ ਲਈ ਸਾਰੀਆਂ ਹੀ ਜਿਹੜੀਆਂ ਵਾ ਮਨਜ਼ੂਰੀਆਂ ਲੈਣੀਆਂ ਪੈਂਦੀਆਂ।
ਠੀਕ ਹੈ ਜੀ। ਨਗਰ ਕੌਂਸਲ ਨੂੰ ਵੀ ਇਹਨਾਂ ਬੂਟਿਆਂ ਦੀ ਦੇਖਭਾਲ ਕਰਨ ਲਈ ਕੋਈ ਤਾਂ ਉਪਰਾਲਾ ਕਰਨਾ ਚਾਹੀਦਾ।
ਨਹੀਂ ਜੀ, ਬਿਲਕੁਲ ਚਾਹੀਦਾ। ਦੇਖੋ ਸਾਡਾ ਫਰਜ਼ ਆ, ਚਾਹੇ ਉਹ ਕੇਂਦਰ ਦੀਆਂ ਸਰਕਾਰਾਂ ਆ ਤੇ ਚਾਹੇ ਉਹ ਪੰਜਾਬ ਦੀ ਸਰਕਾਰ ਆ, ਹਰੇਕ ਕੋਈ ਕਹਿੰਦੇ ਆ ਵੀ ਇਹ ਹਰੇ ਭਰੇ ਲਾਓ, ਬੂਟੇ ਲਾਓ, ਠੀਕ ਹੈ ਨਾ ਜੀ। ਤੁਸੀਂ ਦੇਖਦੇ ਹੀ ਆ ਵੀ ਹਰ ਸਾਲ ਇੱਕ ਫਾਰਮੈਲਿਟੀਆਂ ਹੋ ਜਾਂਦੀਆਂ ਹੈਗੀਆਂ ਵਾ, ਲੱਗ ਵੀ ਜਾਂਦੇ ਆ, ਪਰ ਉਹਨਾਂ ਦੀ ਵਿਵਸਥਾ ਬਾਅਦ ਚੋਂ ਨਹੀਂ ਹੁੰਦੀ। ਫਿਰ ਇੰਨੇ ਆ ਦੇਖੋ ਪੈਸੇ ਲੱਗੇ ਹੋਏ ਆ, ਜੇ ਇਹੀ ਸਾਡੇ ਲੱਗੇ ਹੁੰਦੇ ਤੇ ਸਾਡਾ ਜਿਹੜਾ ਖਾਸ ਕਰਕੇ ਜ਼ਿਲ੍ਹਾ ਵਾ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਦੇ ਉੱਤੇ, ਜੇ ਇਹੀ ਸੁੰਦਰ ਹੋਵੇ ਤਾਂ ਪੂਰੀ ਦੁਨੀਆ ਦੇ ਵਿੱਚ ਇੱਕ ਚੰਗਾ ਮੈਸੇਜ ਜਾਂਦਾ। ਅਸੀਂ ਆਸ ਕਰਦੇ ਹਾਂ ਜੇ ਸਾਡੀ ਆਵਾਜ਼ ਸਰਕਾਰ ਤੱਕ ਵੀ ਤੇ ਪਹੁੰਚੂਗੀ ਤੇ ਉਹ ਇਹਦਾ ਉਚਿਤ ਪ੍ਰਬੰਧ ਕਰੂਗੀ। ਮਾਹੀ ਸਾਹਿਬ, ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਜਿਹੜਾ ਤੁਸੀਂ ਇਹ, ਮੈਂ ਦੇਖਦਾ ਬਾਕੀ ਕੁਝ ਹੋਰ ਤਰ੍ਹਾਂ ਦੇ ਚੈਨਲ ਚੱਲਦੇ ਆ, ਪਰ ਤੁਸੀਂ ਹਰ ਵੇਲੇ ਸਮਾਜ ਦੇ ਲਈ ਤੜਫਦੇ ਰਹਿੰਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.